ਕਾਰਾਂ ਬਹੁਤ ਹੀ ਘੈਂਟ ਨੇਗੀਆਂ, ਇੰਨੇ ਸਸਤੇ ਰੇਟ ਤੇ ਤੁਹਾਨੂੰ ਕਾਰਾਂ ਦੇ ਦਾਂਗੇ ਆਪਾਂ ਕਿ ਤੁਸੀਂ ਬਸ ਦਿੱਲੀ ਨੂੰ ਵੀ ਭੁੱਲ ਜਾਓਗੇ ਕਾਰਾਂ ਦੇ ਰੇਟਾਂ ਦੇ ਮਾਮਲੇ ਦੇ ਵਿੱਚ। ਚੈਲੰਜ ਆਪਣਾ ਜੇ ਕੋਈ ਤੁਹਾਨੂੰ ਇਹ ਕਾਰ ਆਪਣੇ ਰੇਟ ਦੇ ਵਿੱਚ ਦੇ ਦੇ। ਸਾਰੇ ਪੰਜਾਬ ਦੇ ਵਿੱਚ ਖੁੱਲਾ ਚੈਲੰਜ ਆ ਵੀਰੇ, ਕੋਈ ਤੁਹਾਨੂੰ ਕਾਰ ਆਪਣੇ ਰੇਟ ਦੇ ਉੱਪਰ ਨਹੀਂ ਦੇ ਸਕਦਾ। ਟੌਪ ਵਾਲਾ ਵੇਰੀਐਂਟ ਹੈਗਾ ਤੇ ਬੰਪਰ ਤੋਂ ਬੰਪਰ ਸਾਰੀ ਗੱਡੀ ਓਰੀਜਨਲ ਆ ਗਈ। ਇੰਨੀ ਸੋਹਣੀ ਕਾਰ ਆ ਗਈ, ਬਸ ਤੁਸੀਂ ਯਾਦ ਰੱਖੋਗੇ ਜਦੋਂ ਤੁਸੀਂ ਕਾਰ ਲੈ ਗਏ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ ਸਿੱਧੂ ਕਾਰ ਬਾਜ਼ਾਰ ਪੇਜ ਦੇ ਉੱਤੇ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮਿੱਤਰੋ, ਅੱਜ ਤੁਹਾਡੇ ਲਈ ਨਵਾਂ ਸਟਾਕ ਲੈ ਕੇ ਪਹੁੰਚ ਚੁੱਕੇ ਆਂਗੇ। ਦੋ ਸਵਿਫਟਾਂ ਪਹੁੰਚੀ ਨੇ ਆਪਣੇ ਕੋਲੇ ਨਵੇਂ ਸਟਾਕ ਦੇ ਵਿੱਚ। ਇਸ ਤੋਂ ਇਲਾਵਾ ਜਿਹੜੀਆਂ ਕਾਰਾਂ ਆਪਣੇ ਕੋਲ ਅਵੇਲੇਬਲ ਨੇ ਹੁਣ, ਉਹਦੀਆਂ ਵੀ ਆਪਾਂ ਤੁਹਾਨੂੰ ਡਿਟੇਲ ਦੇਵਾਂਗੇ ਇਸ ਵੀਡੀਓ ਦੇ ਵਿੱਚ। ਤਾਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ 7K subscribers complete ਕਰਵਾਤੇ ਸਾਡੇ YouTube page ਦੇ ਉੱਤੇ, ਤੇ ਐਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਹੜੇ ਭਰਾ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਹੈਗੀ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕਾਰਾਂ ਬਹੁਤ ਹੀ ਘੈਂਟ ਨੇਗੀਆਂ, ਇੰਨੇ ਸਸਤੇ ਰੇਟ ਤੇ ਤੁਹਾਨੂੰ ਕਾਰਾਂ ਦੇ ਦਾਂਗੇ ਆਪਾਂ ਕਿ ਤੁਸੀਂ ਬਸ ਦਿੱਲੀ ਨੂੰ ਵੀ ਭੁੱਲ ਜਾਓਗੇ ਕਾਰਾਂ ਦੇ ਰੇਟਾਂ ਦੇ ਮਾਮਲੇ ਦੇ ਵਿੱਚ। ਬਿਲਕੁਲ ਨਵੀਆਂ ਕਾਰਾਂ ਲੈ ਕੇ ਪਹੁੰਚੇ ਆਪਾਂ ਤੁਹਾਡੇ ਲਈ। ਸੋ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲੀ ਕਾਰ ਆਈ ਹੈ ਜੀ ਆਪਣੇ ਕੋਲੇ ਸਵਿਫਟ, 2014 ਮਾਡਲ ਦੀ ਕਾਰ ਹੈਗੀ, ਫਸਟ ਓਨਰ ਦੀ ਕਾਰ ਹੈਗੀ। ਇੱਕ ਵਾਰ ਕੰਡੀਸ਼ਨ ਚੈੱਕ ਕਰੋ ਕਾਰ ਦੀ, ਆਲੇ ਦੁਆਲੇ ਬਿਲਕੁਲ ਹੀ ਨਵੀਂ ਕਾਰ ਪਈ ਹੈਗੀ। ਸਿਰਫ 10 ਪੈਸੇ ਕਾਰ ਪੇਂਟ ਹੈਗੀ, ਪੰਜੇ ਟਾਇਰ ਕਾਰ ਦੇ ਵਿੱਚ ਨਵੇਂ ਨੇਗੇ। ਸਿਰਫ 87,000, ਉਹ ਵੀ ਏਜੰਸੀ ਦੇ ਰਿਕਾਰਡ ਚੱਲੀ ਹੋਈ ਹੈਗੀ। ਕਾਗਜ਼ ਪੱਤਰ ਓਕੇ ਸਾਰੇ ਮਿਲਣਗੇ ਤੁਹਾਨੂੰ, ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂਗੀ। ਮਿਊਜ਼ਿਕ ਸਿਸਟਮ ਲੱਗਾ ਹੋਇਆ ਕਾਰ ਦੇ ਵਿੱਚ, ਫੁੱਲ ਓਕੇ ਦੀ ਰਿਪੋਰਟ ਆ ਕਾਰ ਦੇ ਵਿੱਚ। ਫਸਟ ਓਨਰ ਦੀ ਕਾਰ ਹੈਗੀ Swift, 2014 model VDI, engine gear ਦੀ ਫੁੱਲ ਗੱਡੀ ਓਕੇ ਹੈਗੀ। MRF ਦੇ ਟਾਇਰ ਨੇ ਪੰਜੇ ਪੰਜੇ ਟਾਇਰ ਨਵੇਂ ਨੇ। ਪੱਕੀ ਹਰਿਆਣਾ ਨੰਬਰ ਦੀ ਕਾਰ ਆ ਜੀ, 2014 ਮਾਡਲ, ਫਸਟ ਓਨਰ ਦੀ ਕਾਰ ਆ ਗਈ। ਇਹ ਚੈਲੰਜ ਆਪਣਾ ਜੇ ਕੋਈ ਤੁਹਾਨੂੰ ਇਹ ਕਾਰ ਆਪਣੇ ਰੇਟ ਦੇ ਵਿੱਚ ਦੇ ਦੇ। ਸਾਰੇ ਪੰਜਾਬ ਦੇ ਵਿੱਚ ਖੁੱਲਾ ਚੈਲੰਜ ਆ ਵੀਰੇ, ਕੋਈ ਤੁਹਾਨੂੰ ਕਾਰ ਆਪਣੇ ਰੇਟ ਦੇ ਉੱਪਰ ਨਹੀਂ ਦੇ ਸਕਦਾ। 24 ਤੋਂ 25 ਦੀ ਐਵਰੇਜ ਆ ਕਾਰ ਦੀ। ਕਾਰ ਦੇਣੀ ਸਿਰਫ ਔਰ ਸਿਰਫ ਆਪਾਂ ਨੇ ਤੁਹਾਨੂੰ ਇਹ 3,55,000 ਦੀ NOC ਦੇ ਨਾਲ। ਦੂਜੀ ਕਾਰ ਆ ਗਈ ਜੀ ਆਪਣੇ ਕੋਲੇ ਬੁਲਬੁਲ ਦਾ ਬੱਚਾ, ਬਿਲਕੁਲ ਹੀ ਨਵਾਂ ਪੀਸ ਲੈ ਕੇ ਪਹੁੰਚਿਆ ਆਪਾਂ ਤੁਹਾਡੇ ਲਈ ਐਤਕੀ। ਇੰਨੀ ਸੋਹਣੀ ਕਾਰ ਆ ਗਈ, ਬਸ ਤੁਸੀਂ ਯਾਦ ਰੱਖੋਗੇ ਜਦੋਂ ਤੁਸੀਂ ਕਾਰ ਲੈ ਗਏ। 2010 ਮਾਡਲ ਦੀ ਕਾਰ ਆ ਗਈ ਜੀ, VXI ਵਾਲਾ ਵੇਰੀਐਂਟ ਆ, ਪੈਟਰੋਲ ਦੀ ਕਾਰ ਆ ਗਈ, ਸੈਕੰਡ ਓਨਰ ਦੀ ਕਾਰ ਆ ਗਈ। ਅੰਦਰੋਂ ਬਾਹਰੋਂ ਚੈੱਕ ਕਰੋ, ਗੱਡੀ ਬਿਲਕੁਲ ਹੀ ਨਵੀਂ ਪਈ ਹੈਗੀ। ਇੱਕ ਵਾਰੀ ਇੰਟੀਰੀਅਰ ਚੈੱਕ ਕਰੋ ਕਾਰ ਦਾ, ਬਹੁਤ ਸੋਹਣਾ ਇੰਟੀਰੀਅਰ ਹੈਗਾ, ਟੱਚ ਸਕਰੀਨ ਲੱਗੀ ਹੋਈ ਹੈਗੀ, ਪੈਟਰੋਲ ਵਾਲਾ ਵੇਰੀਐਂਟ ਹੈਗਾ ਤੇ 20 ਤੋਂ 22 ਦੀ ਐਵਰੇਜ ਆ ਕਾਰ ਦੀ। ਸਿਰਫ 47,000, ਉਹ ਵੀ ਏਜੰਸੀ ਦੇ ਰਿਕਾਰਡ ਚੱਲੀ ਹੋਈ ਹੈਗੀ। ਪੈਸੇ ਦੇ ਵਿੱਚੋਂ ਸਿਰਫ 10 ਪੈਸੇ ਕਾਰ ਪੇਂਟ ਆ ਗਈ, ਬਾਕੀ ਸਾਰੀ ਗੱਡੀ ਓਰੀਜਨਲ ਪਈ ਹੈਗੀ। ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ। ਪੰਜੇ ਟਾਇਰ ਇਹ ਕਾਰ ਦੇ ਵੀ ਨਵੇਂ ਨੇਗੇ, ਬਿਲਕੁਲ ਓਕੇ ਦੀ ਕੰਡੀਸ਼ਨ ਦੇ ਵਿੱਚ ਕਾਰ ਆ ਗਈ। ਕਾਗਜ਼ ਪੱਤਰ ਗੱਡੀ ਦੇ ਸਾਰੇ ਓਕੇ ਮਿਲਣਗੇ, ਇੰਸ਼ੋਰੈਂਸ, ਪ੍ਰਦੂਸ਼ਣ ਸਭ ਕੁਝ ਗੱਡੀ ਦਾ ਓਕੇ ਹੈਗਾ। ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ 2 ਲੱਖ ਦੀ NOC ਦੇ ਨਾਲ, 2010 ਮਾਡਲ VXI petrol ਵਾਲਾ ਵੇਰੀਐਂਟ।
ਬਾਕੀ ਜਿਸ ਕਿਸੇ ਭਰਾ ਨੇ ਕਾਰ ਦੇ ਉੱਪਰ ਲੋਨ ਕਰਵਾਉਣਾ ਹੋਇਆ, ਲੋਨ ਦੀ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਹੈਗੀ। ਬਸ ਤੁਹਾਡਾ ਸਿਬਲ ਸਕੋਰ ਓਕੇ ਹੋਣਾ ਚਾਹੀਦਾਗਾ। ਇਸ ਤੋਂ ਇਲਾਵਾ ਜੇ ਕਿਸੇ ਨੇ ਕਾਰ ਦੀ ਡਿਲੀਵਰੀ ਕਰਵਾਉਣੀ ਹੋਈ ਤਾਂ ਡਿਲੀਵਰੀ ਵੀ ਆਪਾਂ ਕਰ ਦਿੰਦੇ ਹਾਂ। ਤੀਸਰੀ ਕਾਰ ਆਈ ਹੈ ਜੀ ਆਪਣੇ ਕੋਲੇ ਫੋਰਡ ਈਕੋ ਸਪੋਰਟ, 2013 ਮਾਡਲ ਤੇ ਸੈਕੰਡ ਓਨਰ ਦੀ ਕਾਰ ਆ ਗਈ। ਇਹ ਵੀ ਗੱਡੀ ਅੰਦਰੋਂ ਬਾਹਰੋਂ ਬਿਲਕੁਲ ਹੀ ਨਵੀਂ ਪਈ ਹੈਗੀ, ਟੌਪ ਵਾਲਾ ਵੇਰੀਐਂਟ ਹੈਗਾ ਤੇ ਬੰਪਰ ਤੋਂ ਬੰਪਰ ਸਾਰੀ ਗੱਡੀ ਓਰੀਜਨਲ ਹੈਗੀ। ਬਹੁਤ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਵੀਰੇ ਕੋਈ ਇਹੋ ਜਿਹੀ ਗੱਡੀ ਲੈ ਕੇ ਆਓ ਜਿਹਦਾ ਲੋਹਾ ਪੂਰਾ ਮਜ਼ਬੂਤ ਹੋਵੇ। ਸੋ ਅੱਜ ਆਪਾਂ ਤੁਹਾਡੇ ਲਈ ਫੋਰਡ ਵਾਲਿਆਂ ਦੀ ਐਸੀ ਕਾਰ ਲੈ ਕੇ ਪਹੁੰਚਾਂਗੇ ਇਸ ਕਾਰ ਦਾ ਪੂਰਾ ਲੋਹਾ ਮਜ਼ਬੂਤ ਆ ਤੇ ਸੇਫਟੀ ਦੀ ਤਾਂ 5x5 ਕਾਰ ਨੂੰ। ਅੰਦਰੋਂ ਬਾਹਰੋਂ ਬਿਲਕੁਲ ਹੀ ਨਵੀਂ ਗੱਡੀ ਪਈ ਹੈਗੀ, ਨਵੇਂ ਸੀਟ ਕਵਰ ਨੇਗੇ ਤੇ ਵਧੀਆ ਮਿਊਜ਼ਿਕ ਸਿਸਟਮ ਕਾਰ ਦੇ ਵਿੱਚ ਲੱਗਿਆ ਹੋਇਆ ਹੈਗਾ। ਕਾਗਜ਼ ਪੱਤਰ ਓਕੇ ਮਿਲਣਗੇ ਤੁਹਾਨੂੰ ਸਾਰੇ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਹੈਗੀ, 50 ਤੋਂ 60 ਪੈਸੇ ਕਾਰ ਦੇ ਟਾਇਰ ਨੇਗੇ। ਕਿਤੇ ਵੀ ਕਾਰ ਦੇ ਵਿੱਚ ਕੋਈ ਗਿਲਾਵਟ ਨਹੀਂ, ਕਿਧਰੇ ਵੀ ਕੋਈ ਬੁਰਸ਼ ਨਹੀਂ ਲੱਗਾ ਹੋਇਆ, ਸਾਰੀ ਗੱਡੀ ਜੈਨੂਅਨ ਹੈਗੀ ਤੇ ਬੰਪਰ ਤੋਂ ਬੰਪਰ ਹੀ ਓਰੀਜਨਲ ਹੈ। ਜਿੰਨੀ ਚੱਲੀ ਹੈ ਸਾਰੀ ਏਜੰਸੀ ਦੇ ਰਿਕਾਰਡ ਚੱਲੀ ਹੋਊਗੀ। ਫੁੱਲ ਓਕੇ ਦੀ ਕਾਰ ਹੈਗੀ। ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ 2,70,000 ਦੀ। ਕਾਲ ਕਰ ਲਿਓ ਸਿੱਧੂ ਕਾਰ ਬਾਜ਼ਾਰ ਦੇ ਉੱਤੇ। ਚੌਥੀ ਕਾਰ ਆ ਗਈ ਜੀ ਆਪਣੇ ਕੋਲੇ Honda Mobilio। ਬਹੁਤ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਵੀਰੇ ਸਾਨੂੰ ਟੈਕਸੀ ਲਈ ਕੋਈ ਵਧੀਆ ਗੱਡੀ ਲਵੋ, ਤਾਂ ਅੱਜ ਆਪਾਂ ਤੁਹਾਡੇ ਲਈ Honda Mobilio ਕਾਰ ਲੈ ਕੇ ਪਹੁੰਚਾਂਗੇ। 7 ਸੀਟਰ ਦੀ ਕਾਰ ਆ ਗਈ, ਬਿਲਕੁਲ ਓਕੇ ਦੀ ਰਿਪੋਰਟ ਆ ਕਾਰ ਦੇ ਵਿੱਚ। 2015 ਮਾਡਲ ਦੀ ਕਾਰ ਆ ਗਈ, ਅੰਦਰੋਂ ਬਾਹਰੋਂ ਬਿਲਕੁਲ ਹੀ ਗੱਡੀ ਨਵੀਂ ਪਈ ਹੈਗੀ, ਕਿਧਰੇ ਇੱਕ ਵੀ ਰੁਪਿਆ ਕਾਰ ਦੇ ਉੱਪਰ ਲਾਉਣ ਦੀ ਜ਼ਰੂਰਤ ਨਹੀਂ। 25 ਤੋਂ 26 ਦੀ ਐਵਰੇਜ ਆ ਕਾਰ ਦੀ, 7 ਸੀਟਰ ਕਾਰ ਹੈਗੀ। ਸਭ ਤੋਂ ਵਧੀਆ ਕਾਰ ਹੈਗੀ ਇਸ ਵਾਰ ਦੇ ਸਟਾਕ ਦੇ ਵਿੱਚ ਇਹ। ਤੇ ਇੱਕ ਵੀ ਕੋਈ ਵੀ ਕਾਰ ਦੇ ਵਿੱਚ ਦਿੱਕਤ ਨਹੀਂ ਗੀ। ਕਾਗਜ਼ ਪੱਤਰ ਗੱਡੀ ਦੇ ਸਾਨੂੰ ਸਾਰੇ ਓਕੇ ਮਿਲਣਗੇ। ਟਾਇਰਾਂ ਦੀ ਕੰਡੀਸ਼ਨ ਵੀ ਗੱਡੀ ਦੇ ਵਿੱਚ ਬਿਲਕੁਲ ਹੀ ਓਕੇ ਪਈ ਹੈਗੀ। ਇੰਜਨ ਗੇਅਰ ਦੀ ਗੱਡੀ ਫੁੱਲ ਓਕੇ ਪਈ ਹੈਗੀ, ਜਮੀ ਨਵੀਂ ਕਾਰ ਪਈ ਹੈ ਚਾਲ ਚਲਾਈ ਪੱਖੋਂ ਤਾਂ। ਇਹ ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ 3,70,000 ਦੀ, 2015 ਮਾਡਲ ਫਸਟ ਓਨਰ ਦੀ ਕਾਰ ਆ ਗਈ। ਸਭ ਤੋਂ ਅਖੀਰਲੀ ਕਾਰ ਆ ਗਈ ਜਿਸ ਸਟਾਕ ਦੇ ਵਿੱਚ Honda Amaze, 2013 model ਦੀ ਕਾਰ ਆ ਗਈ ਤੇ ਫਸਟ ਓਨਰ ਦੀ ਕਾਰ ਆ ਗਈ। ਇੱਕ ਵਾਰੀ ਕੰਡੀਸ਼ਨ ਚੈੱਕ ਕਰੋ ਕਾਰ ਦੀ, ਗੱਡੀ ਬਿਲਕੁਲ ਹੀ ਓਕੇ ਪਈ ਹੈ ਕੰਡੀਸ਼ਨ ਪੱਖੋਂ ਤਾਂ। ਟਾਇਰਾਂ ਦੀ ਕੰਡੀਸ਼ਨ ਵੀ ਗੱਡੀ ਦੇ ਵਿੱਚ ਬਿਲਕੁਲ ਹੀ ਓਕੇ ਆ, 60-70 ਪੈਸੇ ਕਾਰ ਦੇ ਵਿੱਚ ਟਾਇਰ ਪਏ ਨੇਗੇ। ਅੰਦਰੋਂ ਵੀ ਤੁਹਾਨੂੰ ਕਾਰ ਚੈੱਕ ਕਰਾਏ ਨੇਗੇ, ਬਿਲਕੁਲ ਹੀ ਨਵੀਂ ਪਈ ਆ ਅੰਦਰੋਂ ਬਾਹਰੋਂ। ਇੰਜਨ ਗੇਅਰ ਦੀ, ਏਸੀ ਹੀਟਰ ਦੀ ਗੱਡੀ ਫੁੱਲ ਓਕੇ ਹੈਗੀ, ਬਿਲਕੁਲ ਹੀ ਨਵੀਂ ਕਾਰ ਪਈ ਹੈ ਚਾਲ ਚਲਾਈ ਪੱਖੋਂ ਤੇ 26 ਤੋਂ 27 ਦੀ ਐਵਰੇਜ ਹੈਗੀ। ਘਰ ਰੱਖਣ ਲਈ ਸਭ ਤੋਂ ਬੈਸਟ ਕਾਰ ਹੈਗੀ ਤੇ ਬਹੁਤ ਘੱਟ ਖਰਚਾ ਇਹ ਕਾਰ ਦਾ। ਬਿਲਕੁਲ ਹੀ ਓਕੇ ਦੀ ਕਾਰ ਹੈਗੀ, ਇੰਜਨ ਗੇਅਰ ਗੱਡੀ ਦਾ ਓਕੇ ਆ, ਸਾਰੇ ਕਾਗਜ਼ ਪੱਤਰ ਓਕੇ ਨੇ। ਇਹ ਕਾਰ ਮਿਲ ਜੂ ਸਿਰਫ ਔਰ ਸਿਰਫ ਤੁਹਾਨੂੰ ਇਹ 2.5 ਲੱਖ ਦੀ NOC ਦੇ ਨਾਲ। ਇਹ ਸੀ ਜੀ ਅੱਜ ਦੀਆਂ ਕਾਰਾਂ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਬਾਕੀ ਜਿਸ ਕਿਸੇ ਭਰਾ ਨੂੰ ਕੋਈ ਵੀ ਕਾਰ ਦੀ ਡਿਟੇਲ ਚਾਹੀਦੀ ਹੋਈ ਤਾਂ ਨੀਚੇ ਸਾਡੇ ਨੰਬਰ ਸ਼ੋ ਹੋ ਰਹੇ ਨੇ, ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋਗੇ। ਮਿਲਦੇ ਹਾਂ ਅਗਲੇ ਬਲੌਗ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।